ਤੁਸੀਂ ਜੁੜੇ ਹੋ punjabi point TV ਦੇ ਨਾਲ, ਮੈਂ ਗਗਨਦੀਪ ਸਿੰਘ। ਬੀਤੇ ਦਿਨੀ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ। ਮੀਟਿੰਗ ਦੇ ਹੋਏ ਫੈਸਲੇ ਤਾਂ ਤੁਹਾਡੇ ਤੱਕ ਆ ਗਏ ਹੋਣੇ, ਪਰ ਜੋ ਕੱਲ ਪੰਜਾਬ ਕੈਬਨਿਟ ਦੀ ਮੀਟਿੰਗ ਦੇ ਵਿੱਚ ਵੱਡੇ ਸਿਆਸੀ ਧਮਾਕੇ ਹੋਏ ਨੇ, ਜਿਸ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਰੇਆਮ ਮੰਤਰੀਆਂ ਸਾਹਮਣੇ ਕਹਿ ਦਿੱਤਾ ਕਿ ਮੈਂ ਮੁੱਖ ਮੰਤਰੀ ਦਾ ਅਹੁਦਾ ਛੱਡਣ ਦੇ ਲਈ ਤਿਆਰ ਹਾਂ, ਜਿਹੜਾ ਵੀ ਮੁੱਖ ਮੰਤਰੀ ਬਣਨਾ ਚਾਹੁੰਦਾ ਹੈ ਬਣ ਜਾਵੇ, ਮੈਨੂੰ ਕੋਈ ਇਤਰਾਜ਼ ਨਹੀਂ। ਮੁੱਖ ਮੰਤਰੀ ਭਗਵੰਤ ਮਾਨ ਨੇ ਬੀਤੇ ਕੱਲ ਕੈਬਨਿਟ ਮੰਤਰੀਆਂ ਦੇ ਸਾਹਮਣੇ ਵੱਡੇ ਸਿਆਸੀ ਧਮਾਕੇ ਕਰ ਦਿੱਤੇ ਨੇ। ਸਿੱਧਾ ਠੋਕ ਕੇ ਆਖ ਦਿੱਤਾ ਕਿ ਮੈਂ ਮੁੱਖ ਮੰਤਰੀ ਦਾ ਅਹੁਦਾ ਛੱਡਣ ਲਈ ਤਿਆਰ ਹਾਂ, ਜਿਹਨੂੰ ਵੀ ਮੁੱਖ ਮੰਤਰੀ ਬਣਨਾ ਹੈ ਉਹ ਬਣ ਜਾਵੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕੱਲ ਕੈਬਨਿਟ ਵਿੱਚ ਸਾਰੇ ਮੰਤਰੀਆਂ ਦੇ ਸਾਹਮਣੇ ਕਿਹਾ ਕਿ ਜੇਕਰ ਕੋਈ ਮੁੱਖ ਮੰਤਰੀ ਬਣਨਾ ਚਾਹੁੰਦਾ ਹੈ ਤਾਂ ਉਹ ਬਣ ਜਾਵੇ, ਉਹਨਾਂ ਨੂੰ ਅਹੁਦਾ ਛੱਡਣ ਦੇ ਵਿੱਚ ਕੋਈ ਇਤਰਾਜ਼ ਨਹੀਂ। ਉਹ ਨਵੇਂ ਮੁੱਖ ਮੰਤਰੀ ਦਾ ਸਵਾਗਤ ਕਰਨਗੇ, ਉਹ ਇਸ ਅਹੁਦੇ ਤੇ ਨਹੀਂ ਰਹਿਣਾ ਚਾਹੁੰਦੇ ਅਤੇ ਪਾਰਟੀ ਆਗੂਆਂ ਵੱਲੋਂ ਦਿੱਤੇ ਗਏ ਬਿਆਨਾਂ ਤੋਂ ਨਾ ਖੁਸ਼ ਹਨ। ਮੁੱਖ ਮੰਤਰੀ ਨੇ ਇਹ ਗੱਲ ਉਦੋਂ ਕਹੀ ਜਦੋਂ ਕੈਬਨਿਟ ਮੀਟਿੰਗ ਤੋਂ ਬਾਅਦ ਸਾਰੇ ਮੰਤਰੀ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਜਿੱਤਣ ਦੀ ਰਣਨੀਤੀ ਉੱਤੇ ਚਰਚਾ ਕਰ ਰਹੇ ਸਨ। ਇਸ ਦੌਰਾਨ ਅੰਮ੍ਰਿਤਸਰ ਤੋਂ ਪਾਰਟੀ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਦੇ ਉਸ ਬਿਆਨ ਦਾ ਜ਼ਿਕਰ ਕੀਤਾ ਗਿਆ, ਜਿਸ ਵਿੱਚ ਕੁੰਵਰ ਨੇ ਵੀਰਵਾਰ ਨੂੰ ਜਨਤਕ ਤੌਰ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਦਲਣ ਦੀ ਮੰਗ ਕੀਤੀ ਸੀ। ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਕਿ ਮੁੱਖ ਮੰਤਰੀ ਵਿਧਾਇਕਾਂ ਦੇ ਨੇਤਾ ਹਨ ਅਤੇ ਜੇਕਰ ਅਸੀਂ ਵਿਧਾਇਕ ਚਾਹੁੰਦੇ ਹਾਂ ਤਾਂ ਅਸੀਂ ਜਦੋਂ ਚਾਹੀਏ ਉਹਨਾਂ ਨੂੰ ਬਦਲ ਸਕਦੇ ਹਾਂ। ਸੂਤਰਾਂ ਅਨੁਸਾਰ ਜਿਵੇਂ ਹੀ ਮੀਟਿੰਗ ਦੇ ਵਿੱਚ ਕੁੰਵਰ ਦੇ ਬਿਆਨਾਂ ਦਾ ਜ਼ਿਕਰ ਕੀਤਾ ਗਿਆ, ਮੁੱਖ ਮੰਤਰੀ ਨੇ ਸਖਤ ਪ੍ਰਤੀਕਿਰਿਆ ਦਿੱਤੀ ਕਿ ਕਿਹਾ ਕਿ ਉਹਨਾਂ ਨੂੰ ਅਹੁਦਾ ਛੱਡਣ ਉੱਤੇ ਕੋਈ ਇਤਰਾਜ਼ ਨਹੀਂ ਹੈ, ਜੋ ਵੀ ਚਾਹੁੰਦਾ ਹੈ ਉਹ ਮੁੱਖ ਮੰਤਰੀ ਬਣਨ ਲਈ ਆਜ਼ਾਦ ਹੈ। ਇਸ ਤੇ ਪਾਰਟੀ ਦੇ ਮੁਖੀ ਅਮਨ ਅਰੋੜਾ ਅਤੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਕੁੰਵਰ ਦੀਆਂ ਟਿੱਪਣੀਆਂ ਨੂੰ ਪੂਰੀ ਤਰ੍ਹਾਂ ਰੱਦ ਕਰ ਦਿੱਤਾ ਅਤੇ ਭਗਵੰਤ ਮਾਨ ਦੀ ਅਗਵਾਈ ਉੱਤੇ ਪੂਰਾ ਭਰੋਸਾ ਪ੍ਰਗਟ ਕੀਤਾ। ਉਹਨਾਂ ਨੇ ਕਿਹਾ ਕਿ ਪਾਰਟੀ ਦਾ ਕੋਈ ਵੀ ਵਿਧਾਇਕ ਅਤੇ ਮੰਤਰੀ ਤੁਹਾਨੂੰ ਇਹ ਅਹੁਦਾ ਛੱਡਣਾ ਨਹੀਂ ਦੇਖਣਾ ਚਾਹੁੰਦਾ, ਤੁਸੀਂ ਸਾਡੇ ਮੁੱਖ ਮੰਤਰੀ ਬਣੇ ਰਹੋਗੇ। ਤਾਂ ਬੀਤੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਨੇ ਕੈਬਨਿਟ ਮੀਟਿੰਗ ਦੇ ਵਿੱਚ ਸ਼ਰੇਆਮ ਮੰਤਰੀਆਂ ਨੂੰ ਕਹਿ ਦਿੱਤਾ ਕਿ ਮੈਂ ਮੁੱਖ ਮੰਤਰੀ ਦਾ ਅਹੁਦਾ ਛੱਡਣ ਲਈ ਤਿਆਰ ਹਾਂ, ਜਿਸ ਨੂੰ ਵੀ ਮੁੱਖ ਮੰਤਰੀ ਬਣਨਾ ਉਹ ਬਣ ਜਾਣ, ਮੈਨੂੰ ਕੋਈ ਇਤਰਾਜ਼ ਨਹੀਂ। ਤਾਂ ਮੀਟਿੰਗ ਦੇ ਵਿੱਚ ਹੋਰ ਕੀ ਕੁਝ ਹੋਇਆ, ਹੋਰ ਜਾਣਨ ਦੇ ਲਈ ਸਾਡੇ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਕਿਵੇਂ ਵੇਖਦੇ ਹੋ ਕੱਲ੍ਹ ਦੀ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣਾ ਸੀਐਮ ਅਹੁਦਾ ਛੱਡਣ ਦੀ ਪੇਸ਼ਕਸ਼ ਕਰ ਦਿੱਤੀ?
ਗਗਨ, ਕਈ ਗੱਲਾਂ ਹੁੰਦੀਆਂ ਨੇ। ਪਹਿਲੀ ਗੱਲ, ਇਹ ਖਬਰ ਆਈ ਕਿੱਥੋਂ? ਸਵਾਲ ਤਾਂ ਇਹ ਹੈ ਨਾ ਕਿ ਖਬਰ ਕਿਵੇਂ ਨਿਕਲ ਕੇ ਆਈ। ਮੀਟਿੰਗ ਦੇ ਵਿੱਚੋਂ ਤਾਂ ਅਫਸਰਾਂ ਨੂੰ ਵੀ ਬਾਹਰ ਕੱਢ ਦਿੱਤਾ ਗਿਆ। ਜੋ ਜਾਣਕਾਰੀਆਂ ਨੇ ਉਹਦੇ ਹਿਸਾਬ ਦੇ ਨਾਲ ਕਿ ਗਿਆਰਾਂ ਵਜੇ ਮੀਟਿੰਗ ਸ਼ੁਰੂ ਹੁੰਦੀ ਹੈ, ਗਿਆਰਾਂ ਵੱਜ ਕੇ ਦੋ ਵੱਜ ਕੇ ਵੀਹ ਮਿੰਟ ਤੇ ਮੀਟਿੰਗ ਖਤਮ ਹੋ ਜਾਂਦੀ ਹੈ। ਜਿਹੜੇ ਜਿਹੜੇ ਏਜੰਡੇ ਲੱਗੇ ਸੀ ਉਹ ਖਤਮ ਹੋ ਜਾਂਦੇ ਨੇ, ਤਾਂ ਇੱਕੀਵਾਂ ਮਿੰਟ ਨਹੀਂ ਹੋਣ ਦਿੱਤਾ ਗਿਆ। ਅਫਸਰਾਂ ਨੂੰ ਕਿਹਾ ਗਿਆ ਕਿ ਤੁਸੀਂ ਬਾਹਰ ਜਾਓ, ਅਸੀਂ ਕੋਈ ਰਾਜਨੀਤਿਕ ਸਿਆਸੀ ਗੱਲਾਂ ਕਰਨੀਆਂ ਨੇ। ਫਿਰ ਇਹਦਾ ਮਤਲਬ ਜਾਂ ਤਾਂ ਉੱਥੇ ਮੰਤਰੀ ਮੌਜੂਦ ਸੀਗੇ, ਜਿੰਨੇ ਵੀ ਮੰਤਰੀ ਨੇ, ਤੇ ਮੁੱਖ ਮੰਤਰੀ ਮੌਜੂਦ ਸੀ। ਇਹ ਖਬਰ ਕਿੱਥੋਂ ਆਈ? ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਮੁੱਖ ਮੰਤਰੀ ਹਤਾਸ਼ ਨੇ ਇਸ ਗੱਲ ਨੂੰ ਲੈ ਕੇ। ਬਾਰ-ਬਾਰ ਇਹ ਖਬਰਾਂ ਆਪਾਂ ਵੀ ਦਿੰਨੇ ਆ, ਇਹ ਖਬਰਾਂ ਆਉਂਦੀਆਂ ਨੇ ਤਾਂ ਤਾਂ ਆਪਾਂ ਦਿੰਨੇ ਆ।
ਕੱਲ੍ਹ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ, ਪਰਸੋਂ ਨੂੰ ਕੋਈ ਹੋਰ ਕਹੂਗਾ, ਜਾਣੀ ਕਿ ਲਗਭਗ ਮੁੱਖ ਮੰਤਰੀ ਇਸ ਗੱਲ ਤੋਂ ਕਾਫੀ ਦੁਖੀ ਨੇ। ਤੇ ਕੁੰਵਰ ਵਿਜੇ ਪ੍ਰਤਾਪ ਨੇ ਵੀ ਕੋਈ ਐਵੇਂ ਨਹੀਂ ਕਹਿ ਦਿੱਤਾ।
ਹਾਂ,
ਕਹਿੰਦੇ ਨਹੀਂ ਹੁੰਦੇ ਵੀ ਥਾਣੇਦਾਰ ਦੀ ਚੱਕ ਤੇ ਜਿਹੜੀ ਥਾਪੀ ਆ, ਲੰਬੜਾਂ ਦਾ ਚੱਕਿਆ ਹੋਇਆ ਥਾਣੇਦਾਰ ਦੇ ਵੀ ਗਲ ਪੈਂਦਾ।
ਥਾਪੀ ਆ ਉਹਨਾਂ ਨੂੰ।
ਉਹ ਚੱਕਰ ਇਹ ਹੈ, ਇਹੀ ਗੱਲ ਇਹ ਇੱਥੇ ਹੈ ਕਿ ਕਹਿਣਾ ਧੀ ਨੂੰ ਸੁਣਾਉਣਾ ਨੂੰਹ ਨੂੰ। ਇਹ ਜਿਹੜਾ ਸੁਨੇਹਾ ਹੈ ਨਾ, ਇਹ ਮੁੱਖ ਮੰਤਰੀ ਨੇ ਕੇਜਰੀਵਾਲ ਦੇ ਕੰਨਾਂ 'ਚ ਪਹੁੰਚਾਇਆ ਹੈ। ਇਹ ਖਬਰ ਕਿੱਥੋਂ ਬਾਹਰ ਨਿਕਲੀ ਹੈ? ਮੈਂ ਕਹਿੰਦਾ ਕਿ ਇਸ ਖਬਰ ਨੂੰ ਕ੍ਰੀਏਟ ਕਰਨ ਵਾਲੇ ਵੀ ਮੁੱਖ ਮੰਤਰੀ ਨੇ, ਇਸ ਖਬਰ ਨੂੰ ਬਣਾਉਣ ਵਾਲੇ ਵੀ ਮੁੱਖ ਮੰਤਰੀ ਨੇ ਤੇ ਇਸ ਨੂੰ ਫੈਲਾਉਣ ਵਾਲੇ ਵੀ ਮੁੱਖ ਮੰਤਰੀ ਨੇ। ਇਹ ਉਹਨਾਂ ਨੇ ਕਬ ਖਬਰ ਬਣਾਈ ਤੇ ਉਹਨਾਂ ਨੇ ਅੱਗੇ ਅੱਗੇ ਭੇਜੀ, ਆਪਣੇ ਚੁਣਿੰਦ ਵਿੱਚ ਚੁਣਿੰਦਾ ਪੱਤਰਕਾਰਾਂ ਤੱਕ ਪਹੁੰਚਾਈ, ਉੱਥੋਂ ਤੁਹਾਡੇ ਤੱਕ, ਮੇਰੇ ਤੱਕ ਅੱਪੜਦੀ ਹੋਈ। ਤਾਂ ਇਹ ਜਿਹੜੀ ਹੈ ਇਹ ਸਿਲਸਿਲਾ ਚੱਲਦਾ ਹੈ, ਮੁੱਖ ਮੰਤਰੀ ਦਾ ਹੀ ਸਾਰਾ ਕਰਿਆ ਧਰਿਆ। ਪਰ ਇੱਕ ਗੱਲ ਜ਼ਰੂਰ ਹੈ ਕਿ ਮੁੱਖ ਮੰਤਰੀ ਇਸ ਗੱਲੋਂ ਡਾਢੇ ਦੁਖੀ ਨੇ ਕਿ ਜਿਸ ਪ੍ਰਕਾਰ ਉਹਨਾਂ ਦੀ ਛਵੀ ਨੂੰ ਲੈ ਕੇ, ਉਹਨਾਂ ਦੇ ਕੰਮਕਾਰ ਨੂੰ ਲੈ ਕੇ ਕਿਹਾ ਜਾਂਦਾ, ਇਹ ਵੀ ਗੱਲ ਫੈਲਾਈ ਜਾਂਦੀ ਹੈ ਕਿ ਮੁੱਖ ਮੰਤਰੀ ਅਹੁਦਾ ਨਹੀਂ ਛੱਡਣਾ ਚਾਹੁੰਦਾ, ਬਗਾਵਤ ਕਰ ਦੂ, ਬੀਜੇਪੀ 'ਚ ਚੱਲ ਜੂ। ਇਹ ਸਾਰੀਆਂ ਚੀਜ਼ਾਂ ਨੂੰ ਬ੍ਰੇਕ ਲਾਉਣ ਦੇ ਲਈ ਤੇ ਵੱਡੇ ਘਰ ਨੂੰ ਸੁਨੇਹਾ ਦੇਣ ਦੇ ਲਈ ਕਿ ਭਾਈ ਮੈਨੂੰ ਕੋਈ ਲਾਲਚ ਨਹੀਂ, ਮੇਰੇ ਵੱਲੋਂ ਤਾਂ ਤੁਸੀਂ ਅੱਜ ਚਾਬੀਆਂ ਫੜ ਲਓ, ਮੈਂ ਤੁਹਾਨੂੰ ਕੁਝ ਨਹੀਂ ਕਹਿੰਦਾ, ਮੈਨੂੰ ਇਹ ਕੁਰਸੀ ਦਾ ਕੋਈ ਬਹੁਤਾ ਮੋਹ ਨਹੀਂ। ਤਿਆਗ ਦੀ ਭਾਵਨਾ ਜਤਾਉਣ ਦਾ ਕੋਸ਼ਿਸ਼ ਜਿਹੜੀ ਆ ਉਹ ਮੁੱਖ ਮੰਤਰੀ ਕਰਦੇ ਨਜ਼ਰ ਆਏ ਨੇ।
ਜੀ, ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਰੇਆਮ ਕੈਬਨਿਟ ਮੀਟਿੰਗ ਦੇ ਵਿੱਚ ਆਖ ਦਿੱਤਾ ਕਿ ਜਿਸ ਨੇ ਵੀ ਮੁੱਖ ਮੰਤਰੀ ਬਣਨਾ ਹੈ ਤਾਂ ਬਣ ਜਾਵੇ। ਕੁੰਵਰ ਵਿਜੇ ਪ੍ਰਤਾਪ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਠੋਕ ਕੇ ਜਵਾਬ ਦੇ ਦਿੱਤਾ ਕਿ ਮੈਨੂੰ ਮੁੱਖ ਮੰਤਰੀ ਬਣਨ ਦੀ ਕੋਈ ਲਾਲਸਾ ਨਹੀਂ, ਮੈਂ ਮੁੱਖ ਮੰਤਰੀ ਦਾ ਅਹੁਦਾ ਜਿਹੜਾ ਉਹ ਤਿਆਗਣ ਲਈ ਤਿਆਰ ਬੈਠਾ, ਜਿਸ ਨੂੰ ਵੀ ਮੁੱਖ ਮੰਤਰੀ ਬਣਨਾ ਉਹ ਬਣ ਜਾਵੇ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਕਿਸ ਤਰ੍ਹਾਂ ਦੀ ਤਬਦੀਲੀ ਹੁੰਦੀ ਹੈ।